ਕਿਰਪਾ ਕਰਕੇ ਇਹ ਇਸ ਤਰ੍ਹਾਂ ਜਿਹੜਾ ਵਿਵਾਦ ਚੱਲ ਰਿਹਾ ਹੈ ਇਹ ਕਿਸੇ ਨੂੰ ਲੈ ਕੇ ਚੱਲ ਰਿਹਾ ਹੈ ਔਰ ਕਾਰਪੋਰੇਸ਼ਨ ਇਹਨੂੰ ਕਿਸ ਤਿਕਰ ਹੱਲ ਕਰੂਗੀ ਵਿਵਾਦ ਦੀ ਗੱਲ ਤਾਂ ਇਹ ਹੈ ਜੀ ਹਲੇ ਮੈਨੂੰ ਕੁਝ ਨਹੀਂ ਪਤਾ ਹਲੇ ਅੱਜ ਹੀ ਜੁਆਇਨ ਕੀਤਾ ਮੈਂ ਸਰ ਤੁਹਾਡਾ ਨਾਮ ਸੁਖਿਆ ਸੰਜੀਤ ਕੁਮਾਰ ਹੈ ਮੇਰਾ ਨਾਮ ਜੀ ਐਸੇ ਇੰਸਪੈਕਟਰ ਫਿਰ ਹਾਂਡਾ ਜੀ ਦੀ ਬਦਲੀ ਉਹਦੇ ਜਗ੍ਹਾ ਤੇ ਤੁਸੀਂ ਹੈ ਹਾਂਜੀ ਉਹਨਾਂ ਦੀ ਖਾਤਾ ਲੈ ਆਇਆ ਜੀ ਇਹ ਜਿਹੜੇ ਪਿੰਕ ਪਲਾਜ਼ਾ ਵਾਲੇ ਮਾਰਕੀਟ ਵਾਲੇ ਹੈ ਉਹਨਾਂ ਦਾ ਇਹ ਕਹਿਣਾ ਹੈ ਕਿ ਆਈ ਲਵ ਥੋੜਾ ਬਾਜ਼ਾਰ ਦਾ ਜਿਹੜਾ ਬੋਰ ਲੱਗਿਆ ਉਦੇ ਬਾਹਰ ਇਨਕ੍ਰੋਜਮੈਂਟ ਹੁੰਦੀ ਹੈ ਇਹਨਾਂ ਦੀ ਸਾਰੀ ਗੱਲ ਸਵੇਰੇ ਬੈਠ ਕੇ ਸਮਝਾਂਗੇ ਸਵੇਰੇ ਇਹਨਾਂ ਨੂੰ ਦਫ਼ਤਰ ਬੁਲਾ ਲਿਆ ਆ ਜੀ ਸਾਰਾ ਜੋ ਵੀ ਹੈਗਾ ਇਹਨਾਂ ਦਾ ਸਵੇਰੇ ਦੇਖਾਂਗੇ ਤੇ ਹੁਣ ਸਰ ਕੀ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਹੁਣ ਇਹਨਾਂ ਨੂੰ ਅਸੀਂ ਸਾਈਡ ਤੇ ਕਰਵਾਉਣ ਲੱਗੇ ਜਿਹੜਾ ਦੇਖੋ ਸੰਸਾ ਸਮਾਂ ਲਾਇਆ ਹੈ ਇਹਨਾਂ ਨੂੰ ਹਾਂਜੀ ਕਲੀਅਰ ਹੋ ਗਿਆ ਆਲੇ ਦੋਲੇ ਕਲੀਅਰ ਕਰਾ ਹਾਂਜੀ ਜੀ ਬੋਰਡ ਦੇ ਆਲੇ ਦੋਲੇ ਚੱਕਾਂਗੇ ਹਾਂ ਬਾਕੀ ਇਹ ਜਿਹੜੀ ਗੱਲ ਬਾਤ ਹੈ ਉਹ ਕੱਲ ਹਾਂਜੀ ਸਵੇਰੇ ਗੱਲਬਾਤ ਕਰਾਂਗੇ ਜੀ ਸਰ ਬਾਕੀ ਜੋ ਹੈ ਦੁਕਾਨਾਂ ਦੇ ਅੱਗੇ ਜਾਂ ਤੁਹਾਡੇ ਦੇ ਆਸ-ਪਾਸ ਜਿਹੜੀ ਇਨਕ੍ਰੋਜਮੈਂਟ ਹੋ ਰਹੀ ਉਸਦੀ ਦੇ ਉੱਤੇ ਵੀ ਐਕ ਤੋ ਕੱਲ ਮੈਂ ਜੁਆਇਨ ਕਰੂੰਗਾ ਕੱਲ ਤੋਂ ਸ਼ੁਰੂ ਕਰ ਦਾਂਗੇ ਜੀ ਆਪਾਂ ਠੀਕ ਹੈ ਆਪਣੇ ਵੱਲੋਂ ਪੂਰਾ ਜੋਰ ਲਾਵਾਂਗੇ ਹਾਂ ਜੀ ਕੀ ਨਾਮ ਬਲਟਨ ਹਾਂ ਜੀ ਲੈ ਕੇ ਬਲਜੀ ਇਸ ਕਰਕੇ ਬੈਠੇ ਹਾਂ ਸਰ ਇਟ ਡ ਐਕਚੁਅਲੀ ਇਤਨਾ ਪਹਿਲੇ ਤਾਂ ਸਭ ਤੋਂ ਪਹਿਲੇ ਤੇ ਖੋਖਿਓ ਦੇ ਸਪੈਂਡਿੰਗ ਜ਼ੋਨ ਸੀ ਸਾਡੇ ਵੀ ਪਾਣੀ ਪੀਣ ਬੜੇ ਖੱਕੇ ਉਹ ਬੰਨੀ ਸੀ ਸਰਕਾਰ ਨੇ ਸਾਡੇ ਨਾਲ ਐਕਟੀਵੇਟ ਕੀਤਾ ਤੁਸੀਂ ਨਾ ਸੜਕ ਛੱਡ ਦਿਓ ਇੱਥੇ ਚਲੇ ਜਾਓ ਤਨ ਮਾਰਕਟ ਮੁਲਾ ਦੇਣੀ ਐਥੇ ਕੀ ਨਹੀਂ ਕਰਦਾ ਨਹੀਂ ਜਿੱਦਾਂ ਵੀ ਅਸੀਂ ਐਗਰੀ ਹੋਗੇ ਆਪਣੇ ਗਣਾ ਦੇਤੀਆ ਜਿਸ ਘਟੋੜ ਜਾਣ ਕਰਦੇ ਕਰਦੇ 5700 ਜਿਆਦਾ ਕਿਮੀਟਰ ਦੇ ਵਿੱਚ ਇਹ ਕਹਤੇ ਗਿਣੀ ਕਰਦੀ ਸਰਕਾਰ ਦੇ ਗਿਣੀਦਾ ਹੋਈ ਨਹੀਂ ਉਲਟਾ ਤੇ ਕਮਚੇ ਹੋ ਗਏ ਬਾਹਰ ਗੁੰਡਾ ਕਰਦੀ ਲੋਕੋ ਟੈ ਧੱਕੇ ਨਾਲ ਲੋਕੋ ਕਮਚੇ ਨਾਲ ਲਾਦੇ ਪਤਾ ਕਿੱਥੇ ਕੋਕ ਅਗ ਲਾਦੇ ਠੀਕ ਹੈ ਜੀ ਉਹ ਅਸੀਂ ਨਾਲ ਸਾਈਟ ਕੀਤੀ 2-3 ਸਾਲ ਪਹਿਲੇ ਕੀਤੀ ਕੋਈ ਮਤਲਬ ਜਲਦੀ ਜਲਦੀ ਐਂਡ ਤੇ ਹੁਣ ਲਾਸਟ 6 ਮਨთ ਪਹਿਲੇ ਸੀਨੀਅਰ ਡਿਪਟੀ ਮੇਅਰ ਨੇ ਐਮਐਲਏ ਬੱਗਾ ਜੀ ਨੇ ਪੱਪੀ ਜੀ ਵੱਲੋਂ ਸਾਡੀ ਗੱਲ ਸੁਣੀ ਪਕਾਨਦਰਾ ਜੀ ऐसे एक बोर्ड लगा है आई लव चोला बाजार विद कारपोरेशन उसे कारपोरेशन का बोर्ड लगा हुआ साइन इस बोर्ड नाल नीचे गिनरी का भी सारी वो दे वो दे लगाते अप्रोचमेंट ये थे कोई क्रॉस करनी नहीं होगी इल्लीगल इल्लीगल कोई क्रॉस करनी होनी चाहिए उन्होंने बोर्ड लगा वो इल्लीगल कल <laughs> दे... कल के दिन से टोटल तो कल के दिन से इल्लीगल क्रॉस में सारी हो गई है उसकी जी, देखो, दे इंस्पेक्टर से बंदा बहुत बढ़िया ਹਰੇ ਦੁਕਾਨਦਾਰ ਦੁਕਾਨਦਾਰ ਦਾ ਮਾਲ ਚੁੱਕਦਾ ਜਿਗਲ ਚਕੇ ਥੋੜੀ ਕੋਈ ਚੀਜ਼ ਨਾ ਦਿੰਦਾ ਚੁੱਕਲਾ ਅਸੀਂ ਬੰਦੇ ਨੂੰ ਸਿਫਤ ਕਰਦੇ ਆ ਉਹਨੇ ਇੱਕ ਦੇ ਬੰਦ ਅਫਸਰ ਨੂੰ ਮੀ ਡੜੋਗਮ ਕੀਤਾ ਸਾਡੇ ਪਤਨ ਚ ਨੇ ਸਾਨੂੰ ਲੱਗਿਆ ਉਹਦੀ ਬੱਕਰੀ ਹੋ ਗਈ ਆ ਤਾਂ ਡੱਗੇ ਜੀ ਬੰਦਾ ਕਾ ਕਰਪਸ਼ ਦਫਤਰ ਕੋਲ ਗਿਆ ਇਹ ਤਾਂ ਅੱਡੇ ਲੱਗ ਗਿਆ ਅਲੈਡੀ ਅਸੀਂ ਪਹਿਲੇ ਲੱਗ ਗਿਆ ਕਿ ਬਦਲ ਗਿਆ ਜੀ ਕੈਸਾ ਲੱਗਿਆ ਗੋਸਟ ਮੈਡ ਕਰਪਸ਼ ਦੀ ਮਿਲੀ ਭਗਤਾਂ ਹੁੰਦੀ ਆ ਕਰਪਸ਼ ਦੀ ਮਿਲੀ ਭਗਤ ਜਦ ਤੱਕ ਆਂਡਾ ਸੀਗਾ ਸਰ ਇਹ ਗੋਸਟ ਮੈਡ ਕਿੱਦਾਂ ਹੁੰਦੀ ਆ ਮੈਨੂੰ ਗੋਸਟ ਹੈ ਹੀ ਨਹੀਂ ਸੀ ਭਾਜੀ ਉਹ ਕਿੱਦਾਂ ਹੋਈ ਐ ਅੱਜ ਮੈਂ ਦੱਸਦਾ ਮੈਂ ਹਾਂਡਾ ਸਰ ਸੀਗੇ ਉਹ ਕੱਲ ਬਦਲ ਕੇ 6 ਵਜੇ ਜਿਹੜਾ ਉਹਨ ਅਫਸਰ ਡਿਊਟੀ ਸੀ ਇੰਸਪੈਕਟਰ ਸੀਗਾ ਸਾਨੂੰ ਹੁਣ ਪਤਾ ਜਿਹੜਾ ਬਦਲਿਆ ਅਸੀਂ ਕਾਰਪੋਰੇਸ਼ਨ ਗਏ ਆ ਉਹ ਕਹਿੰਦੇ ਹੋ ਜੀ ਬਦਲ ਗਏ ਆ ਜੀ ਤੇ ਇਹਨਾਂ ਨੂੰ ਪਤਾ ਲੱਗਿਆ ਬਦਲ ਗਏ ਇਹਨਾਂ ਨੇ ਟੇਬਲ ਚੱਕ ਕੇ ਲਿਆ ਲਾ ਤੇ ਕਾਰਪੋਰੇਸ਼ਨ ਕੋਈ ਅਫਸਰ ਹੈ ਨਹੀਂਗਾ ਉਹਨਾਂ ਦਾ 6 ਵਜੇ ਬਦਲੇਗਾ ਅੱਜ ਇਹਨਾਂ ਨੇ ਟੇਬਲ ਇਹਨਾਂ ਨੂੰ ਚੱਕ ਕੇ ਟੇਬਲ ਲਾ ਸੀ ਜੇ ਅਫਸਰ ਮੌਜੂਦਾ ਹੁੰਦਾ ਤੇ ਕੋਈ ਚੀਜ਼ ਲੱਗ ਪਣੀ ਸੀ ਗੱਲਾ ਹਾਂ ਡਾਇਰੀ ਨੂੰ ਕਰਨਾ ਚਾਹੁੰਦੇ ਆ ਅਪੀਲ ਸਰਕਾਰ ਨੂੰ ਕਰਨਾ ਚਾਹੁੰਦੇ ਆ ਡਿਫੈਂਸਨ ਨੂੰ ਕਰ ਅੱਡੀ ਮਾਰਕੀਟ 10 ਤੋਂ 12 ਲੱਖ ਰੁਪਏ ਦਾ ਟੈਕਸ ਦੇ ਰਹੀ ਹੈ ਚਲ ਕਾਦੂ ਟੈਕਸ ਅਸੀਂ ਬਿਜ਼ਨਸਮੈਨ ਦੇ ਰਹੇ ਨਾ ਇਹਨਾਂ ਕੋਲ ਕੀ ਹੈਗਾ ਕੋਈ ਚੀਜ਼ ਹੈਗੀ ਟੈਕਸ ਹੈ ਜਾਂ ਕੋਈ ਇਹਨਾਂ ਕੋਲ ਜੀਐਸਟੀ ਨੰਬਰ ਹੈ ਕੁਛ ਹੈ ਹੈਗਾ ਤੇ ਲੱਗੇ ਨਾ ਸਾਨੂੰ ਕੋਈ ਨਾ ਨਹੀਂ ਇਹ ਸਰਕਾਰ ਨੂੰ ਕਾਚ ਦੇ ਰਹੇ ਆ ਉਹ ਦੇ ਰਹੇ ਨੇ ਲੱਗੇ ਨਾ ਸਾਨੂੰ ਕੋਈ ਨਾ ਨਹੀਂ ਲੱਗੇ ਨਾ ਇਹ ਕੁਛ ਦੇ ਹੀ ਨਹੀਂ ਗਏ ਧੱਕੇ ਨਾਲ ਬਦਮਾਸ਼ੀ ਨਾਲ ਲਾੜਨਾ ਚਾਹਦੇ ਆ ਇੱਕ ਪਨੇ ਸਰਕਾਰ ਨੂੰ ਉਸ ਟੈਕਸ ਜੀ ਬਦਮਾਸ਼ੀ ਦੇ ਰਹੂ ਬਦਮਾਸ਼ੀ ਕੀ ਬਦਮਾਸ਼ੀ ਹੈ ਸਤ ਦੁਕਾਨਦਾਰ ਭੱਕੇ ਵੀ ਹੈ ਅੰਦਰ ਭਰੇ ਮੱਥੇ ਸਿਜ਼ਨ ਦਸੰਬਰ ਦਾ ਸਿਜ਼ਨ ਹੈ ਪੀਕ ਦਾ ਸਿਜ਼ਨ ਹੈ ਕਿਹੜਾ ਦੁਕਾਨਦਾਰ ਬਾਹਰ ਆਣਾ ਚਾਹੁੰਦਾਈ ਕੋਈ ਨਾ ਚਾਹਦਾ ਸੰਡੇ ਵਾਲੇ ਦਿਨ ਕਟੋ ਘਟ ਸਾਰੀ ਸਾਡੀ ਮਾਰਕੀਟ ਦਾ ਰਸਤਾ ਬੰਦ ਕਰਤਾ ਨਾ ਪੂਰਾ ਪੂਰਾ ਰਸਤਾ ਬੰਦ ਕਰਤਾ 15 ਤੋਂ 20 ਚੋਰੀ ਹੋਈਆਂ ਇੱਕ ਘੰਟੇ ਦੇ ਅੰਦਰੋਂ ਵੀ ਕੰਪਲੀਟਾ ਥਣੇ ਪਈ ਹੋਈਆਂ ਲੋਕਾ ਇੱਥੇ ਪਰ ਸੇ ਘੰਟੇ ਦੇ ਲੋਕਾਂ ਦੇ ਇੰਨਾ ਕਰਕੇ ਵੜੀਆ ਕਰਕੇ ਰੇੜੀਆ ਕਰਕੇ ਟੰਗੇ ਸਰਕਾਰ ਇਹ ਸਰ ਇੱਕ ਐਸ ਸੜਕ ਹੈ ਇੱਕ ਐਸ ਸੜਕ ਹੈ ਕਿਧਰੋਂ ਆਉਂਦੀ ਕਿਧਰੋਂ ਜਾਂਦੀ ਹੈ ਇਸ ਚੋੜੇ ਵਿੱਚੋਂ ਇੱਕੋ ਹੀ ਸੜਕ ਹੈ ਐ ਜਾਣੀ ਤੇ ਐ ਹੀ ਆਣੀ ਹੈ ਐ ਸੜਕ ਕਿਹੜੀ ਲਿਆਦੀ ਹੈ ਤੁਹਾਡੀ ਸਾਡੀ ਵੀ ਕੀ ਮੰਗ ਹੈ ਮੰਗਿਆ ਜੀ ਭਾਜੀ ਸਰਕਾਰ ਆਪਣਾ ਕੰਮ ਕਰੇ

ਇਸੀ ਜਗ੍ਹਾ ਆਪਣਾ ਗਰਮੈਂਟ ਦਾ ਕੰਮ ਹੈ ਜੀ ਇਸ ਕਰਕੇ ਸੜਕ ਸੜਕ ਇਹ ਤੁਸੀਂ ਦੇਖਿਓ ਨਾ ਪਹਿਲਾਂ ਤਾਂ ਅਸੀਂ ਧੰਨਵਾਦ ਆ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇੱਥੇ ਕਰੋਚਮੈਂਟ ਦੇ ਖਿਲਾਫ ਅਸੀਂ ਧਰਨਾ ਲਾਇਆ ਸੀਗਾ ਤੇ ਤੁਸੀਂ ਸਾਰੇ মিডিਆ ਨੇ ਸਾਡਾ ਸਾਥ ਦਿੱਤਾ ਮਤਲਬ ਸਾਚ ਦਾ ਸਾਥ ਦਿੱਤਾ ਤੁਸੀਂ ਇਹ ਦਿਖਾਇਆ ਤੇ ਫਿਰ ਕਹਿੰਦੇ ਨਾ ਕੁੰਮ ਕਰਨੀ ਨੀਂਦ ਜਿਹੜੇ ਕੁੱਤੇ ਸੀਗੇ ਜਾਗ ਕੇ ਚਲੋ ਕਾਰਪੋਰੇਸ਼ਨ ਹਲੇ ਫਿਰ ਅਸੀਂ ਧੰਨਵਾਦ ਆ ਆਪਣੇ ਮੇਅਰ ਮੈਡਮ ਦਾ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ ਦਾ ਐਮਐਲਏ ਹਲਕਾ ਨੌਰ ਚੌਧਰੀ ਮਦਨ لال ਪੱਕਾ ਜੀ ਦਾ ਲਾਇਆ ਭਾਜੀ ਇਹ ਐਣਾ ਜੀ ਦੁਵਾਰਾ ਜਿਹੜੀ ਕ੍ਰੌਸਿੰਗ ਮੈਂ ਤੋਂ ਚੱਕੀ ਗਈ ਸੀ ਦੁਵਾਰਾ ਫੇਰ ਇੱਥੇ ਉਸੇ ਜਗ੍ਹਾ ਤੇ ਦੇਖੋ ਜੀ ਮੰਨੂ ਨਹੀਂ ਪਤਾ ਕਾਰਪੋਰੇਸ਼ਨ ਨੇ ਲੱਖ ਲਾਇਆ 2 ਲੱਖ ਲਾਇਆ 5 ਲੱਖ ਲਾਇਆ ਅੱਜ ਨਵ ਚੋੜਾ ਬਾਜ਼ਾਰ ਦਾ ਬੋਰਡ ਆਇਆ ਬੜਾ ਵਧੀਆ ਨੂੰ ਸਾਫ਼ ਦਿੱਤੀ ਕਿ ਚੋੜੇ ਵਿਆਰ ਚ ਪਹਿਲੀ ਵਾਰ ਕੋਈ ਅਸੀ ਚੀਜ਼ ਲੱਗੀ ਸੀ ਤੇ ਜਿੱਤੇ ਹਰ ਬੰਦਾ ਆਉਂਦਾ ਆਪਣੀ ਮੈਮਰੀ ਕਾਇਤ ਕਰਕੇ ਜਾਂਦਾ ਕਿ ਮੈਂ ਚੋੜੇ ਵਿਆਰ ਗਿਆ ਸੈਲਫੀ ਲੈ ਕੇ ਜਾਂਦਾ ਫੇਰ ਉਸੇ ਜਗ੍ਹਾ ਤੇ ਦੇਖੋ ਜੀ ਕ੍ਰੌਸਿੰਗ ਹੋ ਗਈ ਹੈ ਗੱਲ ਇਸ ਕਰਕੇ ਧਰਨਾ ਲਾਇਆ ਸੀ ਇੱਥੇ ਕਰੋਚਮੈਂਟ ਨਹੀਂ برداشت ਕਰਾਂਗੇ ਕਰੋ ਚੇਕ ਕਰੋ ਇਸ ਕਰਕੇ ਧਰਨੇ ਦੇ ਬੈਠਾ ਦੂਜਾ ਨੰਬਰ ਮੈਂ ਤੁਹਾਡੇ মিডিਆ ਦੇ ਮਾਧਮ ਨਾਲ ਹੀ ਦੇਖਿਆ ਕਹਿੰਦੇ ਜੀ 150 ਕਰੋੜ ਰੁਪਏ ਪਾਸ ਹੋਇਆ ਚੋੜੇ ਬਿਆਰ ਦੇ ਵਿੱਚ ਲੱਗਣਾ ਤੇ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਤੁਸੀਂ 150 ਕਰੋੜ ਭਾਵੇਂ ਲਾਓ ਨਾ ਲਾਓ ਚੋੜੇ ਬਿਆਰ ਤੇ ਤੇ ਚੋੜੇ ਬਿਆਰ ਨੂੰ ਦੀ ਕਬਜ਼ਾ ਮੁਕਤ ਕਰ ਲਓ ਕਰੋਚਮੈਂਟ ਖਤਮ ਕਰ ਦਿਓ ਵੈਸੇ ਚੋੜਾ ਬਿਆਰ ਬਹੁਤ ਸੋਹਣਾ ਲੱਗਣ ਲੱਗ ਜਾਏਗਾ